ਸਾਡੇ ਵਿੱਚੋਂ ਬਹੁਤ ਸਾਰੇ ਲੋਕ ਸ਼ਾਇਦ ਇਹ ਨਹੀਂ ਜਾਣਦੇ ਹੋਣੇ ਕਿ ਮਾਲਵੇ ਦੇ ਸ਼ਹਿਰ ਬਠਿੰਡੇ ਨੂੰ ਝੀਲਾਂ ਦਾ ਸ਼ਹਿਰ ਬਣਾਉਣ ਤੇ ਥਰਮਲ ਦੀਆਂ ਉੱਚੀਆਂ ਚਿਮਨੀਆਂ ਨੂੰ ਇਸ ਦਾ ਪਛਾਣ ਚਿੰਨ੍ਹ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ ਡੇਰਾ ਟੱਪ ਦਾ। ਡੇਰੇ ਦੀ ਦਿਖਾਈ ਉਦਾਰਤਾ ਕਰਕੇ ਹੀ ਰੇਤਲੇ ਟਿੱਬਿਆਂ ਦਾ ਇਹ ਸ਼ਹਿਰ ਅੱਜ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਆਓ ਚੱਲਦੇ ਹਾਂ ਇਸ ਦੇ ਰੋਹੀਆਂ ਤੋਂ ਰੌਣਕ ਤੱਕ ਦੇ ਸਫ਼ਰ ਤੇ।
ਅਸਲ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਦਰਵੇਸ਼ਾਂ ਦੀ ਜਿਨ੍ਹਾਂ ਨੇ ਬਾਦਸ਼ਾਹਾਂ ਤੋਂ ਵੀ ਵੱਡਾ ਦਾਨ ਕੀਤਾ। ਮੇਰੇ ਖਿਆਲ ਨਾਲ ਜਿਵੇਂ ਸ਼ਿਵ ਨੇ ਕਿਹਾ, ਕਦੋਂ ਡਿੱਠੀ ਹੈ ਕਿਸੇ ਨੇ ਹੋਂਦ ਵਾਦੀ, ਬਿਨਾਂ ਕੰਡਿਆਂ ਕਿੱਕਰਾਂ ਬੇਰੀਆਂ ਵੇ। ਕਦੋਂ ਡਿੱਠੀ ਹੈ ਕਿਸੇ ਨੇ ਹੋਂਦ ਵਾਦੀ, ਬਿਨਾਂ ਕੰਡਿਆਂ ਕਿੱਕਰਾਂ ਬੇਰੀਆਂ ਵੇ। ਉੱਠਦੀਆਂ ਛੱਲਾਂ ਸਦਾ ਨੇ ਸਾਗਰਾਂ ਚੋਂ, ਮਾਰੂ ਥਲਾਂ ਚੋਂ ਸਦਾ ਹਨੇਰੀਆਂ ਵੇ। ਕੀਹਨੇ ਆਣ ਕੇ ਕਾਲਖਾਂ ਦੇ ਖੂਹ ਗੇੜੇ, ਥਲਾਂ ਵਿੱਚ ਕਿਉਂ ਰੋਣ ਟਟੀਰੀਆਂ ਵੇ। ਕਾਹਤੋਂ ਜਿੰਦ ਨੂੰ ਭਾਉਣ ਨਾ ਬਾਦਸ਼ਾਹੀਆਂ, ਨਿੱਤ ਮੰਗਦੀ ਫਿਰੇ ਫਕੀਰੀਆਂ ਵੇ, ਨਿੱਤ ਮੰਗਦੀ ਫਿਰੇ ਫਕੀਰੀਆਂ ਵੇ। ਸੋ ਇਹ ਗੱਲ ਸ਼ੁਰੂ ਹੁੰਦੀ ਹੈ ਅੱਜ ਤੋਂ ਤਕਰੀਬਨ 257, 58 ਸਾਲ ਪਹਿਲਾਂ, ਜਦੋਂ ਬਾਬਾ ਨਿਹਾਲ ਦਾਸ ਜੀ ਨੇ ਇੱਥੇ ਆ ਕੇ ਡੇਰਾ ਟੱਪ ਦੀ ਸ਼ੁਰੂਆਤ ਕੀਤੀ। ਡੇਰਾ ਟੱਪ ਤੋਂ ਭਾਵ ਕਿ ਉਹਨਾਂ ਨੇ ਇੱਕ ਝੁੰਬੀ ਜਾਂ ਇੱਕ ਛੱਪਰ ਪਾ ਕੇ ਇੱਥੇ ਰਹਿਣਾ ਸ਼ੁਰੂ ਕੀਤਾ ਤੇ ਹੌਲੀ-ਹੌਲੀ ਉਹਨਾਂ ਦੀ ਮਾਨਤਾ ਇਸ ਇਲਾਕੇ 'ਚ ਫੈਲਣ ਲੱਗੀ ਤੇ ਇਸ ਇਲਾਕੇ ਦੇ ਰਾਜੇ ਜੋਧ ਸਿੰਘ ਤਲਵੰਡੀ ਸਾਬੋ, ਜੋ ਕਿ ਡੱਲਾ ਖਾਨਦਾਨ ਚੋਂ ਸੀ, ਉਹ ਬਾਬਾ ਜੀ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਇਸ ਡੇਰੇ ਦੇ ਨਾਂ ਇੱਕ ਕਾਫੀ ਵੱਡੀ ਜ਼ਮੀਨ ਦਾ ਰੁੱਕਾ ਜਿਹੜਾ ਲਿਖ ਦਿੱਤਾ। ਤੇ ਉਸ ਤੋਂ ਬਾਅਦ ਹੌਲੀ-ਹੌਲੀ ਸ਼ਰਧਾਲੂਆਂ 'ਚ ਮਾਨਤਾ ਵੱਧਦੀ ਗਈ ਤੇ ਇੱਕ ਟਾਈਮ ਤੇ 19ਵੀਂ ਸਦੀ ਦੇ ਵਿੱਚ ਆ ਕੇ ਤਕਰੀਬਨ ਜਿਹੜੀ ਡੇਰੇ ਦੀ ਇਹ ਜਗ੍ਹਾ ਗੀ, ਉਹ 450 ਕਿੱਲਾ ਡੇਰੇ ਦੇ ਨਾਂ ਜਿਹੜੀ ਜ਼ਮੀਨ ਸੀਗੀ, ਜਿਸ ਨੂੰ ਬਾਅਦ ਚ ਆ ਕੇ ਬਠਿੰਡੇ ਦਾ ਜੇ ਅਸੀਂ ਕਹੀਏ ਸਭ ਤੋਂ ਪਹਿਲਾਂ ਜਿਹੜਾ ਵਿਕਾਸ ਮਾਡਲ ਆ, ਇੱਥੋਂ ਹੀ ਤਿਆਰ ਕੀਤਾ ਗਿਆ, ਕਿਉਂਕਿ ਨਹਿਰ ਤੋਂ ਲੈ ਕੇ ਗਿੱਲ ਪੱਤੀ ਤੱਕ ਸਾਰੇ ਦਾ ਸਾਰਾ ਰਕਬਾ ਡੇਰਾ ਟੱਪ ਦਾ ਸੀ। ਤੇ ਉਸ ਨੂੰ ਉਸ ਸਮੇਂ ਜਿਹੜੇ ਮਹੰਤ ਗੁਰਵੰਤਾ ਦਾਸ ਜੀ ਸੀਗੇ ਇਸ ਦੇ ਗੱਦੀ ਨਸ਼ੀਨ, ਤਾਂ ਉਹਨਾਂ ਨੇ ਸਾਰੀ ਇਹ ਜ਼ਮੀਨ ਦਾਨ ਕੀਤੀ ਆ। ਬੜਾ ਵੱਡਾ ਦਾਨ ਹੈਗਾ ਕਿ ਬਠਿੰਡੇ ਦਾ ਥਰਮਲ, ਬਠਿੰਡੇ ਦੀ NFL, ਜੇ ਅੱਜ ਉਹਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ ਤਾਂ ਉਹ ਝੀਲਾਂ ਦਾ ਸਾਰੇ ਦਾ ਸਾਰਾ ਜਿਹੜਾ ਰਕਬਾ ਗਾ, ਉਹ ਸਾਰੇ ਦਾ ਸਾਰਾ ਦਾਨ ਕੀਤਾ ਗਿਆ ਡੇਰਾ ਟੱਪ ਵੱਲੋਂ। ਇਸ ਤੋਂ ਬਿਨਾਂ ਜਿਹੜਾ ਗੂੰਗੇ ਬੋਲਿਆਂ ਦਾ ਜਿਹੜਾ ਡੈਫ ਐਂਡ ਡੈਮ ਸਕੂਲ ਹੈਗਾ, ਉਹ ਵੀ ਬਾਬਾ ਗੁਰਵੰਤਾ ਦਾਸ ਦੇ ਨਾਂ ਤੇ, ਉਹ ਸਾਰੀ ਜ਼ਮੀਨ, ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਹੈਗਾ, ਉਹ ਸਾਰੇ ਦਾ ਸਾਰਾ ਨਰਸਿੰਗ ਕਾਲਜ ਚੱਲ ਰਿਹਾ। ਉਸ ਤੋਂ ਬਿਨਾਂ ਡੇਰਾ ਟੱਪ ਦੀ ਜਗ੍ਹਾ ਦੇ ਵਿੱਚ ਪਹਿਲਾਂ ਗੁਰੂਕੁਲ ਕਾਲਜ ਤੇ ਹੁਣ ਵੀ ਸਕੂਲ ਚੱਲ ਰਿਹਾ। ਭਾਵ ਇਹ ਡੇਰਾ ਸਮਰਪਿਤ ਆ ਪੂਰੀ ਤਰ੍ਹਾਂ ਸਿੱਖਿਆ ਨੂੰ ਤੇ ਹਰ ਤਰ੍ਹਾਂ ਦੇ ਵਿਕਾਸ ਨੂੰ। ਬਠਿੰਡੇ ਦਾ ਵਿਕਾਸ ਮਾਡਲ ਇੱਥੋਂ ਸ਼ੁਰੂ ਹੁੰਦਾ ਜੇ ਮੈਂ ਗੱਲ ਕਹਾਂ ਤਾਂ।
ਮੌਜੂਦਾ ਸਮੇਂ ਡੇਰੇ ਦੇ ਗੱਦੀ ਨਸ਼ੀਨ ਬਾਬਾ ਸਰੂਪਾਨੰਦ ਜੀ ਵੀ ਡੇਰੇ ਦੀ ਰਵਾਇਤ ਅਨੁਸਾਰ ਨਿਰੰਤਰ ਲੋਕ ਸੇਵਾ ਦੇ ਕੰਮਾਂ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਆਓ ਸੁਣਦੇ ਹਾਂ ਉਹਨਾਂ ਨਾਲ ਗੱਲਬਾਤ ਦੇ ਕੁਝ ਅੰਸ਼।
ਤੁਸੀਂ ਫਿਰ ਇੱਥੇ ਕਿੰਨੇ ਚ ਆਏ ਬਾਬਾ ਜੀ?
ਮੈਂ ਇੱਥੇ 1959 ਚ ਮੇਰੇ ਗੁਰੂਆਂ ਨੂੰ ਮਹੰਤੀ ਮਿਲ ਗਈ।
ਬਾਬਾ ਗੁਰਬੰਤਾ ਦਾਸ ਜੀ।
ਗੁਰਬੰਤਾ ਦਾਸ ਨੂੰ।
ਹਾਂਜੀ।
ਮੈਂ ਘੁੱਦੇ ਰਿਹਾ।
ਠੀਕ ਹੈ ਜੀ।
ਫਿਰ ਉਹ 1975 ਚ ਥੋੜ੍ਹੇ ਜਿਹੇ ਢਿੱਲੇ ਹੋ ਗਏ, ਉਹਨਾਂ ਦੇ ਹਾਰਟ ਦਾ ਸਾਈਜ਼ ਵਧਣ ਲੱਗ ਗਿਆ।
ਅੱਛਾ ਜੀ।
ਫਿਰ ਮੈਂ ਉਹਨਾਂ ਦੇ ਇਲਾਜ ਲਈ ਇੱਥੇ ਆ ਗਿਆ।
ਠੀਕ ਹੈ ਜੀ।
86 'ਚ ਉਹ ਗੁਜ਼ਰ ਗਏ।
ਠੀਕ ਹੈ ਜੀ। ਤੇ ਫਿਰ ਬਾਬਾ ਜੀ, ਜਿਹੜੀ ਇਹਨਾਂ ਨੇ ਉਹ ਕੀਤੀ ਹੈ, ਜਿਹੜੀ ਆਪਣੇ ਥਰਮਲ ਨੂੰ, NFL ਨੂੰ, ਸਾਰੀ ਜਿਹੜੀ ਇਹ ਜ਼ਮੀਨ ਹੈ ਬਾਬਾ ਗੁਰਬੰਤਾ ਦਾਸ ਜੀ ਨੇ ਕੀਤੀ ਸੀ ਆਪਦੇ ਸਮੇਂ?
ਅਲਟਰਾਲਾਈਜ਼ਰ ਵੇਲੇ 200-150 ਕਿੱਲਾ ਜ਼ਮੀਨ ਉਹਨਾਂ ਨੂੰ ਵੇਲੇ ਹੋਈ।
ਅੱਛਾ, ਤੇ ਜਿਹੜਾ ਇਹ ਗੂੰਗੇ ਬੋਲਿਆਂ ਦਾ ਸਕੂਲ ਹੈ ਜੀ?
ਉਹ ਮੈਂ ਦਿੱਤੀ ਹੈ।
ਉਹ ਤੁਸੀਂ ਦਿੱਤੀ ਹੈ?
ਉਹ ਮੈਂ 10 ਕਿੱਲੇ ਜ਼ਮੀਨ ਮੈਂ ਦਿੱਤੀ ਹੈ 2001 ਚ।
ਅੱਛਾ ਜੀ, ਉਹ 2001 ਚ ਦਿੱਤੀ।
ਜਿਹੜਾ ਉਹ ਸਕੂਲ ਹੈ ਲੜਕੀਆਂ ਵਾਲਾ, ਨਰਸਿੰਗ ਕਾਲਜ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਮੇਰੇ ਗੁਰੂਆਂ ਦੇ ਨਾਂ ਤੇ ਹੈ।
ਠੀਕ ਹੈ ਜੀ।
ਕਿਉਂਕਿ ਉਹ ਉਹਨਾਂ ਨੇ ਸ਼ੁਰੂ 'ਚ ਕੰਮ ਪਹਿਲਾਂ ਇੱਥੇ ਕਰਿਆ ਡੇਰੇ 'ਚ।
ਠੀਕ ਹੈ ਜੀ।
ਇੱਕ ਤਾਂ ਜੱਸੀ MLA
ਹਾਂ, ਵੀ ਆਪਾਂ ਉਹਨਾਂ ਨੂੰ ਚਲਾਉਣ ਵਾਸਤੇ ਜਗ੍ਹਾ ਤਾਂ ਆਪਾਂ ਦਿੱਤੀ।
ਆਪਾਂ ਜਗ੍ਹਾ ਦਿੱਤੀ ਸੀ। ਇੱਕ ਤਾਂ MLA ਸੀ ਜੱਸੀ।
ਜੱਸੀ ਸੀ ਇੱਥੇ।
ਇੱਕ ਉੱਥੋਂ ਦਾ ਮੁੰਡਾ ਸਿੰਦਰ ਡਾਕਟਰ ਹੈ ਪੰਡਤਾਂ ਦਾ।
ਠੀਕ ਹੈ ਜੀ।
ਉਹ ਦੋਨਾਂ ਨੇ ਆ ਕੇ ਮੇਰੇ ਕੋਲੇ, ਮੈਨੂੰ ਕਹਿੰਦੇ ਵੀ ਅਸੀਂ ਇੱਥੇ ਆਹ ਕੰਮ ਚਲਾ ਲਈਏ।
ਹਾਂਜੀ।
ਅਸੀਂ ਬਣਾਵਾਂਗੇ ਤਾਂ ਕਿਤੇ ਹੋਰ।
ਹਾਂ, ਹਾਂ, ਵੀ ਸ਼ੁਰੂ ਆਪਦੇ ਤੋਂ।
ਥੋੜ੍ਹੇ ਜਿਹੇ ਦਿਨਾਂ ਵਾਸਤੇ ਚਲਾ ਲੈਂਦੇ ਹਾਂ। ਮੈਂ ਕਿਹਾ ਵੀ ਚਲਾ ਲਓ। ਜਦੋਂ ਮੇਰੇ ਗੁਰੂ ਇੱਥੇ 59 ਚ ਆਏ ਆ, ਕੰਧ ਕੌਲਾ ਕੋਈ ਨਹੀਂ ਸੀ ਡੇਰਿਆਂ ਸਾਰਿਆਂ 'ਚ।
ਅੱਛਾ, ਬਸ।
ਇਹ ਵੀ ਸਾਰੇ ਮਕਾਨ ਕੱਚੇ ਹੀ ਸੀਗੇ, ਐਵੇਂ ਕੋਠੜੀਆਂ ਜਿਹੀਆਂ ਸੀਗੀਆਂ ਛੋਟੀਆਂ ਛੋਟੀਆਂ। ਮੇਰੇ ਗੁਰੂਆਂ ਤੋਂ ਬਾਅਦ ਉਹਨਾਂ ਦੇ ਨਾਂ ਨੂੰ ਵਧਾਇਆ ਘਟਾਇਆ।
ਹਾਂਜੀ। ਤੇ ਇਹ ਜਿਹੜਾ ਬਾਬਾ ਜੀ, ਜਿਹੜੀ ਤੁਹਾਡੀ ਇਹ ਕਮੇਟੀ ਹੈ ਜਿਹੜੀ, ਉਹਦੇ 'ਚ ਤੁਹਾਡੇ ਗੁਰੂ ਜੀ ਕੀ ਸੀਗੇ, ਉਹ ਕਿਵੇਂ ਬਣਦੀ ਹੈ ਜਿਹੜੀ
ਉਹ ਸਾਡੀ ਜਨਰਲ ਕਮੇਟੀ ਹੈ।
ਜਿਹੜੀ ਸਾਰੇ ਡੇਰਿਆਂ ਨੂੰ
ਸਾਡੀ ਇੱਕ ਸੰਸਥਾ ਹੈ, ਜਿਹਨੂੰ ਖਾੜਾ ਕਹਿੰਦੇ ਆ।
ਹਾਂ, ਜਿਹੜਾ ਉੱਥੇ ਹਰਿਦੁਆਰ ਆ।
ਹਰਿਦੁਆਰ। ਹਾਂਜੀ। ਸਾਡਾ ਹੈੱਡ ਆਫਿਸ ਸਾਰੇ ਤਕਰੀਬਨ ਖਟ ਦਰਸ਼ਨ ਦਾ, ਸੰਨਿਆਸੀਆਂ ਦਾ, ਬੈਰਾਗੀਆਂ ਦਾ, ਹਾਂਜੀ, ਸਭ ਦਾ ਹੈੱਡ ਆਫਿਸ ਹਰਿਦੁਆਰ ਹੈ।
ਠੀਕ ਹੈ ਜੀ।
ਸਾਡਾ ਵੀ ਹੈੱਡ ਆਫਿਸ ਹਰਿਦੁਆਰ ਹੈ। ਉਹ ਤੇ ਫਿਰ ਉੱਥੇ ਜਾਇਦਾਦ ਕਾਫੀ ਸੀ ਸਾਡੇ ਖਾੜੇ ਕੋਲੇ।
ਹਾਂਜੀ।
ਉਹ ਵੇਚਣ ਵੂਚਣ ਲੱਗ ਗਏ।
ਅੱਛਾ ਜੀ।
ਫਿਰ ਸਾਧੂ ਸਮਾਜ ਦੇ ਜਿਹੜੇ ਅੱਛੇ ਮਹੰਤ ਸੀ, ਜਿਹੜੇ ਨਹੀਂ ਸੀ ਚਾਹੁੰਦੇ, ਸਾਧੂ ਸਮਾਜ ਦੀ ਤਰੱਕੀ ਚਾਹੁੰਦੇ ਸੀਗੇ।
ਹਾਂਜੀ।
ਉਹ ਫਿਰ ਉਹ ਕਮੇਟੀ ਦੇ ਬਣਾਏ, ਮੇਰਾ ਖਿਆਲ 40-35 ਬੰਦੇ, ਜਿੰਨੇ ਵੱਡੇ ਵੱਡੇ ਡੇਰਿਆਂ ਦੇ ਖਾਨ ਚੰਗੇ ਸਾਧੂ ਸੀਗੇ, ਉਹ ਸਾਰੇ ਬਣਾ ਲਏ।
ਠੀਕ ਹੈ ਜੀ।
ਉਹਦੇ 'ਚ ਮੇਰੇ ਗੁਰੂ ਜਨਰਲ ਸੈਕਟਰੀ ਸੀਗੇ।
ਬਾਬਾ ਗੁਰਬੰਤਾ ਦਾਸ।
ਗੁਰਬੰਤਾ ਦਾਸ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਉੱਥੇ ਜਿਹੜਾ ਖਾੜੇ ਦਾ ਮਹੰਤ ਹੈ ਸਾਡੇ, ਉਹਨੂੰ ਪ੍ਰਧਾਨ, ਪ੍ਰੈਜ਼ੀਡੈਂਟ ਕਹਿੰਦੇ ਆ।
ਠੀਕ ਹੈ, ਜਿਹੜੇ ਸਾਰੇ ਹੈੱਡ ਹੈਗੇ।
ਉੱਥੇ, ਹਾਂ।
ਹਾਂਜੀ।
ਉਹਦੇ ਪ੍ਰੈਜ਼ੀਡੈਂਟ ਬਣਾਏ।
ਬਾਬਾ ਗੁਰਬੰਤਾ ਦਾਸ।
ਹਾਂ, 1968 ਤੋਂ ਲੈ ਕੇ ਮੇਰਾ ਖਿਆਲ ਆ 1982-83 ਤਾਈਂ ਉਹਦੇ
ਠੀਕ ਹੈ, ਫਿਰ ਉਹਨਾਂ ਦਾ ਤਾਂ ਭਾਰਤ ਪੱਧਰ ਤੱਕ ਨਾਂ ਰਿਹਾ ਸਾਰੇ।
ਉਹਨਾਂ ਦਾ ਕਾਫੀ ਸਾਧੂ ਲੋਕ ਸਨ ਉਹ।
ਹਾਂਜੀ।
ਉਹਨਾਂ ਦਾ ਮਤਲਬ ਡੇਰੇ ਟੱਪ ਦੇ ਹੁੰਦਿਆਂ ਹੋਇਆਂ 460 ਕਿੱਲੇ ਜ਼ਮੀਨ ਸੀ।
ਹਾਂਜੀ।
ਜਦੋਂ ਉਹਨਾਂ ਦੇ ਨਾਂ ਇੰਤਕਾਲ ਹੋਇਆ।
ਠੀਕ ਹੈ।
ਉਹਨਾਂ ਦੇ ਸਾਰੇ ਮੈਨੂੰ ਲੱਗਦਾ 15-20 ਰੁਪਇਆਂ ਦੇ ਕੱਪੜੇ ਹੁੰਦੇ ਸੀ।
ਅੱਛਾ, 460 ਕਿੱਲੇ ਜ਼ਮੀਨ ਦੇ ਉਹ ਮਾਲਕ ਸੀ, ਉਦੋਂ ਇੰਤਕਾਲ ਉਹਨਾਂ ਦੇ ਨਾਂ ਤੇ ਹੋ ਗਿਆ ਸੀ। ਹਾਂ।
ਉਹ ਫਗਵਾੜੇ ਦਾ ਇੱਕ ਲੱਠਾ ਆਉਂਦਾ ਹੁੰਦਾ 1.25 ਗਜ ਦਾ ਅਰਜ਼ ਦਾ।
ਅੱਛਾ।
ਉਹਦਾ ਹੀ ਕੁੜਤਾ, ਉਹਦਾ ਹੀ ਧੋਤੀ।
ਵੀ ਬੜੀ ਸਾਦੀ ਜ਼ਿੰਦਗੀ।
ਤੇ ਸਾਦੀ ਜ਼ਿੰਦਗੀ ਸੀ। ਪੱਗ ਵੀ ਉਹਨਾਂ ਦੀ ਮੇਰਾ ਖਿਆਲ 5-4 ਰੁਪਇਆਂ ਦੀ ਹੁੰਦੀ ਸੀ।
ਅੱਛਾ।
ਉਹਨਾਂ ਦੀ ਸਾਦਗੀ, ਉਹ ਮਲੋਟ ਤੋਂ ਆਏ ਤੇ ਇੱਥੇ ਉਤਰੇ ਆ ਭਾਈ ਕਨ੍ਹਈਆ ਭਾਈ ਚੌਕ ਕੋਲੇ।
ਅੱਛਾ।
ਉੱਥੋਂ ਖੋਤੀ ਰੇਹੜੀ ਵਾਲਾ ਆਉਂਦੇ ਸੀ, ਉਹਨੇ ਬਹਾ ਲਏ, ਖੋਤੀ ਰੇਹੜੀ ਤੇ ਬਹਿ ਗਏ।
ਹਾਂ ਹਾਂ।
ਮੇਰੇ ਕੋਲੇ ਇੱਕ ਹਰਿਦੁਆਰੋਂ ਸੰਤ ਆਇਆ ਸੀ, ਉਹ ਮੈਨੂੰ ਕਹਿੰਦਾ ਬਠਿੰਡਾ ਦਾ ਦਿਖਾ ਕੇ ਲਿਆ।
ਹਾਂਜੀ, ਉਦੋਂ ਬਠਿੰਡਾ ਦੂਰ ਹੀ ਬਹੁਤ ਪੈਂਦਾ ਹੋਊ ਇੱਥੋਂ।
ਹਾਂ, ਬਸ ਉਦੋਂ ਤਾਂ ਬਠਿੰਡਾ ਇੱਥੋਂ ਐਂ ਲੱਗਦਾ ਸੀ ਵੀ ਕਾਫੀ ਦੂਰ ਆ, ਜਾਣਾ ਆਉਣਾ ਬੜਾ ਮੁਸ਼ਕਲ ਸੀ, ਸਾਧਨ ਕੋਈ ਹੁੰਦੇ ਨਹੀਂ ਸੀਗੇ।
ਹਾਂਜੀ, ਹਾਂ।
ਤੇ ਉਹ ਜਦੋਂ ਉਹਨੇ ਦੂਰੋਂ ਦੇਖਿਆ, ਮੈਨੂੰ ਕਹਿੰਦਾ, "ਬਾਬਾ ਜੀ, ਆਹ ਉਹਨੂੰ ਦਿਆ ਕਰੋ।" ਮੈਂ ਕਿਹਾ, "ਤੇਰਾ ਮੱਤ ਮਾਰੀ ਆ, ਬਾਬਾ ਜੀ ਖੋਤੀ ਰੇਹੜੀ ਤੇ ਥੋੜ੍ਹਾ ਬਹਿ ਉੱਥੋਂ ਬਾਬਾ ਜੀ ਨੂੰ ਕੌਣ ਤੁਰਨ ਦਿੰਦਾ?
ਹਾਂ।
ਉੱਥੋਂ ਰਕਸ਼ੇ, ਸਕੂਟਰ, ਮੋਟਰਾਂ, 5 ਮਿੰਟ ਨਹੀਂ ਤੁਰਨ ਦਿੰਦਾ ਕੋਈ।
ਹਾਂ ਹਾਂ।
ਉਹ ਬਸ ਮੈਨੂੰ ਕਹਿੰਦਾ, "ਨਹੀਂ ਬਾਬਾ ਜੀ।" ਜਦੋਂ ਮੇਰੇ ਨੇੜੇ ਆਏ, ਮੈਂ ਕਿਹਾ ਵੀ ਮੈਂ ਕਿਹਾ, ਤੁਸੀਂ ਉੱਥੋਂ ਕੋਈ ਰਕਸ਼ਾ ਲੈ ਲੈਂਦੇ, ਕੋਈ ਹੋਰ ਆ ਜਾਂਦਾ।
ਇਹ ਤਾਂ ਸੱਚੀ ਹਾਂ ਹਾਂ।
ਇਹ ਤੇ ਕਿਉਂ ਬਹਿ ਖੋਤੀ ਰੇਹੜੀ ਤੇ?
ਹਾਂ।
ਮੈਨੂੰ ਕਹਿੰਦੇ, "ਇਹਦਾ ਆਪਣਾ ਭਗਤ ਆ ਪੁਰਾਣਾ।
ਅੱਛਾ।
ਇਹਦੇ ਆ ਘੋੜੇ ਨੂੰ ਨੀਰਾ ਪਵਾ, ਇਹਨੂੰ ਰੋਟੀ ਖਵਾ।"
ਹਾਂ।
ਮੈਂ ਉਹਨੂੰ ਰੋਟੀ ਰਾਟੀ ਖਵਾਈ, ਮੈਨੂੰ ਬੋਲ ਮਾਰ ਕੇ ਕਹਿੰਦੇ, "ਇਹਨੂੰ ਮੱਖਣੀ ਮੁੱਖਣੀ ਦੇ ਦੇ।"
ਅੱਛਾ।
ਉਹ ਤਾਂ ਬਹੁਤ ਸਾਦਾ ਜੀਵਨ ਸੀ ਜੀ ਉਹਨਾਂ ਦਾ। ਕੋਈ ਉਹਨਾਂ ਨੇ ਆਪਣੇ ਰਹਿਣ ਲਈ ਬਾਥਰੂਮ ਵੀ ਨਹੀਂ ਬਣਾਇਆ ਨਾ।
ਅੱਛਾ।
ਆਹ ਚਾਰ ਚੁਫੇਰੇ 400 ਕਿੱਲਾ ਜ਼ਮੀਨ ਆਪਣੀ ਪਈ ਸੀ ਸਾਰੀ।
ਹਾਂ, ਉਹੀ ਹੈ ਜੀ ਵੀ ਨਹਿਰ ਤੋਂ ਲੈ ਕੇ ਗਿੱਲ ਪੱਤੀ ਤੱਕ ਸਾਰੀ
ਆਪ ਜਾਣਾ ਆਉਣਾ ਨੂੰ। ਨਹੀਂ, ਇਹ ਤਾਂ ਜਿਹੜੀ ਆ ਬਸ ਆ ਆਪਣੀ ਇੰਪਰੂਵਮੈਂਟ ਟਰਸਟ ਨੇ ਜਿਹੜੀ 100 ਕਿੱਲਾ ਅਕਵਾਇਰ ਕਰੀ ਹੈ ਇੱਥੇ।
ਹਾਂਜੀ, ਹਾਂ, ਹਾਂ।
ਇਹ ਸਾਰੀ ਝੀਲਾਂ ਤੱਕ ਆਪਣੀ ਸੀ।
ਹਾਂਜੀ। ਤੇ ਫਿਰ ਆਹ ਜਿਹੜੀ ਬਿਲਡਿੰਗ ਬਣੀ ਹੈ, ਇਹ ਬਾਬਾ ਜੀ ਕਦੋਂ ਬਣੀ ਹੈ?
ਇਹ ਮੈਂ ਬਣਾਈ ਹੈ।
ਇਹ ਤੁਸੀਂ ਬਣਾਈ ਹੈ। ਕਿੰਨੇ ਚ ਜੀ, ਕਿਹੜੇ ਸੰਨ ਚ?
ਇਹ ਬਣਾਈ ਆ 1900
1988 ਚ ਸ਼ੁਰੂ ਕੀਤੀ?
88 ਚ ਬਾਰਿਸ਼ਾਂ ਪਈਆਂ ਬਹੁਤ ਜ਼ਿਆਦੇ।
ਹਾਂਜੀ, ਉਦੋਂ ਹੜ੍ਹ ਬਹੁਤ ਆਏ ਸੀ ਪੰਜਾਬ 'ਚ।
ਉਹ ਕੱਚੇ ਮਕਾਨ ਸੀਗੇ, ਢਹਿ ਗਏ।
ਢਹਿ ਗਏ।
ਜ਼ਮੀਨ 'ਚ ਆਪਣੀ ਸਾਰੀ 'ਚ ਪਾਣੀ ਖੜ੍ਹ ਗਿਆ।
ਅੱਛਾ ਜੀ।
ਜੋ ਪਾਣੀ ਸੁੱਕਿਆ ਨਾ, ਉਹਦੇ ਨਿਕਲਣ ਦੀ ਕੋਈ ਤਜਵੀਜ਼ ਨਾ ਬਣੀ।
ਅੱਛਾ ਜੀ।
ਜਿੱਥੇ ਆ ਗੂੰਗੇ ਬੋਲਿਆਂ ਵਾਲਾ ਸਕੂਲ ਬਣਿਆ ਹੈ, ਇੱਥੇ ਭੱਠੇ ਦਾ ਭਾਂਡਾ ਹੁੰਦਾ ਸੀ।
ਹਾਂ ਹਾਂ। ਅੱਛਾ ਜੀ।
ਉਹ 8-10 ਫੁੱਟ ਡੂੰਘਾ ਉੱਥੇ ਟੋਆ ਸੀ।
ਅੱਛਾ ਜੀ।
ਉਹਦੇ 'ਚ ਪਾਣੀ ਖੜ੍ਹਾ ਰਹਿੰਦਾ ਸੀ।
ਠੀਕ ਆ।
ਮੈਂ ਬਹੁਤ ਬੰਦਿਆਂ ਨੂੰ ਆਖਿਆ ਸੀ ਪਹਿਲਾਂ ਵੀ ਕਹੀਂ ਬਣਾ ਲਓ।
ਹਾਂ ਹਾਂ।
ਮੈਂ ਇੱਥੇ ਚਾਹੁੰਦਾ ਸੀ ਵੀ ਮੈਂ ਆਹ ਜ਼ਮੀਨ ਦੇ ਦਿਆਂ, ਮੈਡੀਕਲ ਕਾਲਜ ਨੂੰ।
ਹਾਂ, ਵੀ ਦਾਨ ਵਾਸਤੇ।
ਹਾਂ।
ਹਾਂ।
ਇੱਥੇ ਡੀਸੀ ਤੇ ਐਸਐਸਪੀ ਸਾਹਿਬ ਘੋੜ ਸਵਾਰੀ ਕਰਨ ਆਉਂਦੇ, ਸਾਡੇ ਘੋੜਿਆਂ ਵਾਲੇ ਸੀਗੇ, 1962 ਤੋਂ ਲੈ ਕੇ 86 ਤੱਕ ਰਹੇ।
ਅੱਛਾ ਜੀ।
ਚੌਕੀ ਬਣ ਗਈ ਇੱਥੇ ਘੋੜੇ ਵਾਲਿਆਂ ਦੀ। ਉਹ ਘੋੜੇ ਆਏ ਸੀ ਕਿਸੇ ਡਿਊਟੀ ਜਲੰਧਰ ਤੋਂ।
ਅੱਛਾ।
ਮੌਕੇ ਦੇ ਐਸਐਸਪੀ ਨੇ ਉਹ ਵਾਪਸ ਜਾਣ ਨਾ ਦਿੱਤੇ, ਇੱਥੇ ਰੱਖ ਲਏ।
ਅੱਛਾ।
ਉਹ ਬਣਾ ਤੇ ਇੱਥੇ ਸਾਡੇ ਮੁੜ ਕੇ ਉਹ ਡੇਰੇ ਹੀ ਬਣ ਗਏ।
ਡੇਰੇ 'ਚ।
ਅੱਜ ਕੱਲ੍ਹ ਵੀ ਜੇ ਘੋੜਿਆਂ ਵਾਲੇ ਆਉਂਦੇ ਆ, ਉਹ ਬਗੈਰ ਪੁੱਛੇ ਹੀ ਸਾਡੇ ਆ ਜਾਂਦੇ ਆ।
ਅੱਛਾ, ਇੱਥੇ ਹੀ ਡੇਰਾ ਲਾਉਂਦੇ ਆ।
ਹਾਂ, ਡੇਰੇ ਲਾਉਂਦੇ ਆ ਉਹ।
ਠੀਕ ਹੈ ਜੀ। ਵੀ ਹਰ ਤਰ੍ਹਾਂ ਨਾਲ ਉਹ ਸਾਰਾ ਪ੍ਰਸ਼ਾਸਨ ਆਉਂਦਾ ਰਿਹਾ ਚੱਲ ਕੇ ਹਰ ਇੱਕ।
ਮਤਲਬ ਅਸੀਂ ਤਾਂ ਮਤਲਬ ਜਨਤਾ ਨਾਲ, ਪ੍ਰਸ਼ਾਸਨ ਨਾਲ ਸਹਿਯੋਗ ਬਣਾ ਕੇ ਰੱਖਿਆ।
ਹਰ ਚੀਜ਼ ਨਾਲ। ਦੇਖੋ, ਬਠਿੰਡੇ ਦੇ ਵਿਕਾਸ 'ਚ ਕਿੱਡੀ ਵੱਡੀ ਉਹ ਆ।
ਮੁੜ ਕੇ ਇੱਥੇ ਸਾਧੂ ਆਉਣ ਲੱਗ ਗਏ। ਇੱਥੇ ਤਾਂ 20-20, 30-30 ਸਾਧੂ ਹੁੰਦੇ ਸੀਗੇ।
ਹਾਂਜੀ।
40-40 ਬੰਦਿਆਂ ਦੀ ਪੰਗਤ ਲੱਗਦੀ ਸੀ ਇੱਥੇ।
ਏਪੀ ਇੰਟਰਨੈਸ਼ਨਲ ਸਕੂਲ, ਗੂੰਗੇ ਬੋਲਿਆਂ ਦਾ ਸਕੂਲ ਤੇ ਐਨਐਫਐਲ ਵਰਗੀਆਂ ਥਾਵਾਂ ਤੇ ਸੰਸਥਾਵਾਂ ਡੇਰੇ ਵੱਲੋਂ ਕੀਤੇ ਗਏ ਲੋਕ ਭਲਾਈ ਦੇ ਕਾਰਜਾਂ ਦਾ ਪ੍ਰਤੱਖ ਪ੍ਰਮਾਣ ਹਨ।
ਹਾਂਜੀ, ਇਹ ਉਹ ਬਾਣਾ ਜਿਹੜਾ ਅੱਜ ਵੀ ਡੇਰੇ ਦੇ ਵਿੱਚ ਸੁਸ਼ੋਭਿਤ ਆ, ਬਹੁਤ ਸਾਲਾਂ ਤੋਂ ਇਸ ਨੂੰ ਬੜੇ ਧਿਆਨ ਨਾਲ ਜਾਂ ਸਾਂਭ ਸੰਭਾਲ ਕਰਕੇ ਰੱਖਿਆ ਜਾਂਦਾ। ਇੱਥੇ ਬਾਬਾ ਨਿਹਾਲ ਦਾਸ ਨੇ ਕਹਿੰਦੇ ਆ ਜਿਹੜਾ ਤਪ ਸ਼ੁਰੂ ਕੀਤਾ ਸੀ ਤੇ ਇੱਥੇ ਇੱਕ ਟੱਪ ਭਾਵ ਇੱਕ ਛੱਪਰ ਪਾਇਆ ਹੁੰਦਾ ਸੀ। ਤੇ ਅੱਜ ਜਿਹੜੇ ਡੇਰੇ ਦੇ ਗੱਦੀ ਨਸ਼ੀਨ ਆ ਬਾਬਾ ਸਰੂਪਾਨੰਦ ਜੀ ਆ, ਉਹਨਾਂ ਤੋਂ ਬਾਅਦ ਉਹਨਾਂ ਦੇ ਜਿਹੜੇ ਚੇਲੇ ਆ ਰਮੇਸ਼ਵਰ ਦਾਸ ਜੀ, ਤੇ ਇਸ ਤਰ੍ਹਾਂ ਜਿਹੜੀ ਡੇਰੇ ਦੀ ਪਰੰਪਰਾ ਅੱਜ ਵੀ ਚੱਲ ਰਹੀ।